ਇਸ ਵੀਡੀਓ ਦਾ ਟੌਪਿਕ ਹੈ ਜੀ, ਗੋਦ ਲਏ ਗਏ ਬੱਚੇ ਨੂੰ ਕਿੰਨੀ ਜਾਇਦਾਦ ਮਿਲੂਗੀ? ਦੋਸਤੋ, ਭਾਰਤ ਦੇ ਵਿੱਚ ਜਿਹੜੇ ਪਰਿਵਾਰਕ ਜਾਇਦਾਦ ਦੇ ਝਗੜੇ ਨੇ, ਵਿਵਾਦ ਨੇ, ਕੇਸ ਨੇ, ਉਹ ਕੋਈ ਨਵੀਂ ਗੱਲ ਨਹੀਂ ਹੈਗੀ। ਕੋਰਟ ਕਚਹਿਰੀਆਂ ਦੇ ਵਿੱਚ ਜ਼ਮੀਨ ਜਾਇਦਾਦ property ਦੇ ਜੇ ਅਸੀਂ ਝਗੜੇ ਦੇਖੀਏ, ਕੇਸ ਦੇਖੀਏ ਤਾਂ ਬਹੁਤ ਚੱਲ ਰਹੇ ਨੇ। ਪਰ ਜਦੋਂ ਗੋਦ ਲਏ ਬੱਚਿਆਂ ਦੀ ਗੱਲ ਆਉਂਦੀ ਹੈ ਤਾਂ ਲੋਕ ਅਕਸਰ ਉਲਝਣ ਦੇ ਵਿੱਚ ਪੈ ਜਾਂਦੇ ਨੇ, ਸਸੋਪੰਜ ਦੇ ਵਿੱਚ ਪੈ ਜਾਂਦੇ ਨੇ ਕਿ ਕੀ ਗੋਦ ਲਏ ਪੁੱਤਰ ਨੂੰ ਜਾਂ ਫਿਰ ਧੀ ਨੂੰ ਜੈਵਿਕ ਬੱਚਿਆਂ ਦੇ ਵਾਂਗ ਹੀ ਜਾਇਦਾਦ ਮਿਲੂਗੀ? ਜੈਵਿਕ ਬੱਚੇ ਜਿਹੜੇ ਕਿ ਸਾਡੇ ਅਸਲੀ ਬੱਚੇ ਹੁੰਦੇ ਨੇ, parents ਦੇ ਜਿਹੜੇ ਅਸਲੀ ਬੱਚੇ ਹੁੰਦੇ ਨੇ, ਗੋਦ ਲਏ ਗਏ ਬੱਚਿਆਂ ਤੋਂ ਜਿਹੜੇ ਦੂਜੇ ਬੱਚੇ ਹੁੰਦੇ ਨੇਗੇ, ਸਸੋਪੰਜ ਦੇ ਵਿੱਚ ਪੈ ਜਾਂਦੇ ਨੇ ਕਿ ਗੋਦ ਲਏ ਪੁੱਤਰ ਨੂੰ ਜਿਹੜਾ ਅਡੋਪਟ ਕੀਤਾ ਹੋਇਆ ਹੈ ਜਾਂ ਫਿਰ ਜਿਹੜੀ ਧੀ ਅਡੋਪਟ ਕੀਤੀ ਹੈ, ਗੋਦ ਲਈ ਹੈ, ਕਿ ਉਸ ਨੂੰ ਜੈਵਿਕ ਬੱਚਿਆਂ ਦੇ ਵਾਂਗ ਹੀ property ਮਿਲੂਗੀ? ਜਿਵੇਂ ਜੈਵਿਕ ਬੱਚਿਆਂ ਨੂੰ ਮਿਲਦੀ ਹੈਗੀ, ਉਹੀ ਸੇਮ ਅਧਿਕਾਰ ਮਿਲਣਗੇ ਜਿਵੇਂ ਕਿ ਜਿਹੜੇ ਅਸਲੀ ਬੱਚੇ ਹੁੰਦੇ ਨੇ, ਜੈਵਿਕ ਬੱਚੇ ਹੁੰਦੇ ਨੇ, ਉਹਨਾਂ ਨੂੰ ਅਧਿਕਾਰ ਮਿਲਦੇ ਨੇ। ਇਸ ਵੀਡੀਓ ਦੇ ਵਿੱਚ ਅਸੀਂ ਇਸ ਉਲਝਣ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਉਲਝਣ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਤੁਹਾਨੂੰ ਇਹ ਪੂਰਾ ਕਨਸੈਪਟ ਹੈ ਜਿਹੜਾ ਸਮਝ ਆ ਜਾਊਗਾ। ਆਓ ਫਿਰ ਜਾਣਦੇ ਹਾਂ ਗੋਦ ਲਏ ਗਏ ਬੱਚੇ ਦੇ ਅਧਿਕਾਰ, ਹੱਕ, rights ਤੇ ਇਸ ਸੰਬੰਧ ਦੇ ਵਿੱਚ ਕਾਨੂੰਨ ਕੀ ਕਹਿੰਦਾ ਹੈਗਾ। ਪਹਿਲਾਂ ਆਪਾਂ ਇਹ ਸਮਝ ਲਈਏ ਕਿ ਗੋਦ ਲੈਣਾ ਕੀ ਹੁੰਦਾ ਹੈ ਤੇ ਇਸ ਦਾ ਕਾਨੂੰਨੀ ਅਰਥ ਕੀ ਹੈ। ਭਾਰਤ ਦੇ ਵਿੱਚ ਗੋਦ ਲੈਣ ਦਾ ਜਿਹੜਾ ਮਤਲਬ ਹੈ, ਉਹ ਕਿਸੇ ਬੱਚੇ ਨੂੰ ਕਾਨੂੰਨੀ ਤੌਰ ਤੇ ਆਪਣੇ ਬੱਚੇ ਵਜੋਂ ਸਵੀਕਾਰ ਕਰਨਾ ਹੈ। ਇੱਕ ਕਾਨੂੰਨ ਬਣਿਆ ਹੋਇਆ ਹੈ, Hindu Adoption and Maintenance Act, 1956 ਦੇ ਵਿੱਚ ਬਣਿਆ ਸੀਗਾ। ਕਾਨੂੰਨ ਦਾ ਨਾਮ ਭਾਵੇਂ ਹਿੰਦੂ ਹੈ, ਪਰ ਜਿਹੜੇ ਸਿੱਖ ਨੇਗੇ ਜਾਂ ਜਿਹੜੇ ਹੋਰ ਕਈ ਧਰਮ ਇੰਡੀਆ ਦੇ ਵਿੱਚ ਹੈਗੇ ਨੇ, ਮੁਸਲਿਮ ਵਗੈਰਾ ਨੂੰ ਛੱਡ ਕੇ, ਉਹਨਾਂ ਸਾਰਿਆਂ ਤੇ ਇਹ ਕਾਨੂੰਨ ਲਾਗੂ ਹੁੰਦਾ ਹੈ। ਪੰਜਾਬੀ ਦੇ ਵਿੱਚ ਅਸੀਂ ਇਸ ਕਾਨੂੰਨ ਨੂੰ ਕਹਿ ਸਕਦੇ ਹਾਂ ਹਿੰਦੂ ਗੋਦ ਲੈਣ ਐਂਡ ਰੱਖ ਰਖਾਅ ਐਕਟ। ਇਹ ਇੱਕ ਬਹੁਤ ਹੀ ਮਹੱਤਵਪੂਰਨ ਕਾਨੂੰਨ ਹੈ। ਇਸ ਕਾਨੂੰਨ ਦੇ ਤਹਿਤ ਜੇਕਰ ਮਾਪੇ ਕਿਸੇ ਬੱਚੇ ਨੂੰ ਗੋਦ ਲੈਂਦੇ ਨੇ ਤਾਂ ਉਸੇ ਪਲ ਤੋਂ ਬੱਚੇ ਨੂੰ ਜੈਵਿਕ ਬੱਚੇ ਦੇ ਬਰਾਬਰ ਅਧਿਕਾਰਾਂ ਵਾਲਾ ਬੱਚਾ ਮੰਨਿਆ ਜਾਂਦਾ ਹੈਗਾ। ਜਿਵੇਂ ਕਿ ਅਸਲੀ ਬੱਚੇ ਜਿਹੜੇ ਹੁੰਦੇ ਨੇ ਉਹਨਾਂ ਦੇ, ਉਹਨਾਂ ਵਾਂਗੂ ਹੀ ਫਿਰ ਉਸ ਨੂੰ ਮੰਨਿਆ ਜਾਂਦਾ ਹੈ। ਗੋਦ ਲੈਣ ਤੋਂ ਤੁਰੰਤ ਬਾਅਦ ਗੋਦ ਲੈਣ ਤੋਂ ਬਾਅਦ ਬੱਚਾ ਜੈਵਿਕ ਬੱਚਿਆਂ ਦੇ ਬਰਾਬਰ ਵਾਰਸ ਬਣ ਜਾਂਦਾ ਹੈ, ਜ਼ਮੀਨ ਜਾਇਦਾਦ property ਦੇ ਵਿੱਚ ਬਰਾਬਰ ਦਾ ਹੱਕਦਾਰ ਬਣ ਜਾਂਦਾ ਹੈ। ਉਸ ਨੂੰ ਪਰਿਵਾਰਕ ਨਾਮ, ਪਹਿਚਾਣ ਅਤੇ ਜਾਇਦਾਦ ਦਾ ਜਿਹੜਾ ਅਧਿਕਾਰ ਹੈ ਉਹ ਵੀ ਮਿਲ ਜਾਂਦਾ ਹੈਗਾ। ਮਾਪਿਆਂ ਨੂੰ ਉਸ ਨੂੰ ਆਪਣੇ ਬੱਚੇ ਵਾਂਗ ਹੀ ਪਾਲਣਾ ਹੁੰਦਾ ਹੈਗਾ। ਬਹੁਤ ਸਾਰੇ ਲੋਕ ਸੋਚਦੇ ਨੇ ਕਿ ਗੋਦ ਲਿਆ ਗਿਆ ਬੱਚਾ, ਜਿਹੜਾ ਅਡੋਪਟ ਕੀਤਾ ਹੋਇਆ ਬੱਚਾ ਹੈ, ਸਿਰਫ ਉਹ ਜਾਇਦਾਦ ਦਾ ਹੱਕਦਾਰ ਹੋਊਗਾ ਜੋ ਮਾਪਿਆਂ ਨੇ ਖੁਦ ਕਮਾਈ ਹੁੰਦੀ ਹੈ, ਜਿਸ ਨੂੰ ਅਸੀਂ ਸੈਲਫ ਐਕਵਾਇਰਡ property ਕਹਿ ਦਿੰਦੇ ਹਾਂ। ਪਰ ਸੱਚਾਈ ਇਹ ਹੈ ਕਿ ਗੋਦ ਲਏ ਬੱਚੇ ਨੂੰ ਜੱਦੀ ਜਾਇਦਾਦ ਵਿੱਚ ਵੀ ਉਹੀ ਅਧਿਕਾਰ ਮਿਲਦੇ ਨੇ, ਉਹੀ ਹੱਕ ਮਿਲਦੇ ਨੇ ਜਿਹੜੇ ਕਿ ਇੱਕ ਜੈਵਿਕ ਪੁੱਤਰ ਨੂੰ ਜਾਂ ਧੀ ਨੂੰ ਮਿਲਦੇ ਨੇ। ਭਾਰਤ ਦੀ ਸੁਪਰੀਮ ਕੋਰਟ ਅਤੇ ਜਿਹੜੀਆਂ ਭਾਰਤ ਦੀਆਂ ਹਾਈ ਕੋਰਟਾਂ ਨੇ, ਉਹਨਾਂ ਨੇ ਕਈ ਵਾਰੀ ਇਹ ਗੱਲ ਸਪਸ਼ਟ ਕੀਤੀ ਹੈ ਕਿ ਗੋਦ ਲਿਆ ਗਿਆ ਪੁੱਤਰ ਜਾਂ ਗੋਦ ਲਈ ਗਈ ਧੀ ਜੈਵਿਕ ਬੱਚੇ ਵਾਂਗ ਹੀ ਜੱਦੀ ਜਾਇਦਾਦ ਦੀ ਵਾਰਸ ਹੁੰਦੀ ਹੈਗੀ। ਭਾਵੇਂ ਪੁੱਤ ਹੋਵੇ ਭਾਵੇਂ ਧੀ ਹੋਵੇ, ਬਰਾਬਰ ਦਾ ਹੱਕ ਹੁੰਦਾ ਹੈਗਾ। ਗੋਦ ਲਏ ਗਏ ਬੱਚੇ ਨੂੰ ਹਿੰਦੂ ਉੱਤਰਾਧਿਕਾਰ ਐਕਟ 1956 ਦੇ ਵਿੱਚ ਇੱਕ ਕਾਨੂੰਨ ਬਣਿਆ ਸੀ, ਹਿੰਦੂ ਸਕਸੈਸ਼ਨ ਐਕਟ, ਉਸ ਦੇ ਤਹਿਤ ਬਰਾਬਰ ਦਾ ਹੱਕਦਾਰ ਮੰਨਿਆ ਜਾਂਦਾ ਹੈ, ਸਹਿਭਾਗੀ ਮੰਨਿਆ ਜਾਂਦਾ ਹੈ, ਭਾਵੇਂ ਪੁੱਤ ਹੋਵੇ ਭਾਵੇਂ ਧੀ ਹੋਵੇ। ਪਹਿਲਾਂ ਵੀ ਅਸੀਂ ਇੱਕ ਵਾਰੀ ਵੀਡੀਓ ਬਣਾ ਕੇ ਗੱਲ ਕਰ ਚੁੱਕੇ ਹਾਂ, ਜਿਹੜੀ ਅਮੈਂਡਮੈਂਟ ਹੋਈ ਸੀ 2005 ਦੇ ਵਿੱਚ, ਉਸ ਤੋਂ ਬਾਅਦ ਧੀਆਂ ਨੂੰ ਵੀ ਬਰਾਬਰ ਦਾ ਹੱਕਦਾਰ ਮੰਨਿਆ ਜਾਂਦਾ ਹੈ। ਦੋਸਤੋ, ਮਤਲਬ ਇਹ ਹੈ ਕਿ ਜਿਹੜਾ ਗੋਦ ਲਿਆ ਗਿਆ ਪੁੱਤਰ ਜਾਂ ਧੀ ਹੁੰਦੀ ਹੈ, ਉਸ ਨੂੰ ਭਾਵੇਂ ਦਾਦੇ ਦੀ ਜਾਇਦਾਦ ਹੋਵੇ ਭਾਵੇਂ ਦਾਦੀ ਦੀ ਜਾਇਦਾਦ ਹੋਵੇ, ਜਿਹੜੀ ਦਾਦੇ ਪੜਦਾਦਿਆਂ ਤੋਂ ਚੱਲੀ ਆ ਰਹੀ ਹੈ, ਜਿਹਨੂੰ ਅਸੀਂ ਜੱਦੀ ਜਾਇਦਾਦ ਕਹਿ ਦਿੰਦੇ ਆਂਗੇ, ਉਸ ਦੇ ਵਿੱਚ ਵੀ ਬਰਾਬਰ ਦਾ ਹਿੱਸਾ ਮਿਲੂਗਾ। ਕਈ ਕੇਸਾਂ ਦੇ ਵਿੱਚ ਪਰਿਵਾਰ ਦੇ ਕੁਝ ਮੈਂਬਰਾਂ ਨੇ ਇਹ ਦਾਅਵਾ ਕੀਤਾ ਕਿ ਗੋਦ ਲਿਆ ਪੁੱਤਰ ਸਿਰਫ ਗੋਦ ਲੈਣ ਵਾਲੇ ਪਿਤਾ ਦੀ ਜਿਹੜੀ ਸੈਲਫ ਐਕਵਾਇਰਡ property ਹੁੰਦੀ ਹੈ, ਸਿਰਫ ਉਸ ਦਾ ਹੱਕਦਾਰ ਹੈ, ਜੱਦੀ ਜਾਇਦਾਦ ਦਾ ਹੱਕਦਾਰ ਨਹੀਂ ਹੈਗਾ। ਪਰ ਅਦਾਲਤ ਨੇ ਇਹ ਸਪਸ਼ਟ ਕੀਤਾ, ਕਲੀਅਰ ਕੀਤਾ ਕਿ ਗੋਦ ਲੈਣ ਤੋਂ ਬਾਅਦ ਪੁੱਤਰ ਨੂੰ ਜੈਵਿਕ ਪੁੱਤਰ ਦੇ ਬਰਾਬਰ ਅਧਿਕਾਰ ਮਿਲਦੇ ਨੇ, ਹੱਕ ਮਿਲਦੇ ਨੇ। ਅਦਾਲਤ ਨੇ ਇਹ ਵੀ ਕਿਹਾ ਕਿ ਜਿਵੇਂ ਹੀ ਗੋਦ ਲੈਣ ਦੀ ਪ੍ਰਕਿਰਿਆ ਪੂਰੀ ਹੋ ਜਾਂਦੀ ਹੈ, bachcha God ਲੈਣ ਵਾਲੇ ਮਾਪਿਆਂ ਦੇ ਵੰਸ਼ ਦਾ ਹਿੱਸਾ ਬਣ ਜਾਂਦਾ ਹੈ। ਇਸ ਤੋਂ ਬਾਅਦ ਉਸ ਨੂੰ ਇੱਕ ਜੈਵਿਕ ਪੁੱਤਰ ਦੇ ਬਰਾਬਰ ਜੱਦੀ ਜਾਇਦਾਦ ਦਾ ਅਧਿਕਾਰ ਮਿਲਦਾ ਹੈ, ਭਾਵੇਂ ਧੀ ਹੋਵੇ। ਕੋਈ ਵੀ ਪਰਿਵਾਰ ਗੋਦ ਲਏ ਗਏ ਬੱਚੇ ਨੂੰ ਜੱਦੀ ਜਾਇਦਾਦ ਤੋਂ ਵਾਂਝਾ ਨਹੀਂ ਕਰ ਸਕਦਾ। ਇੱਥੇ ਇੱਕ ਮਹੱਤਵਪੂਰਨ ਗੱਲ ਇਹ ਵੀ ਹੈ ਕਿ ਗੋਦ ਲੈਣ ਦੀ ਪ੍ਰਕਿਰਿਆ ਪੂਰੀ ਤਰ੍ਹਾਂ ਕਾਨੂੰਨੀ ਹੋਣੀ ਚਾਹੀਦੀ ਹੈਗੀ। ਗੋਦ ਲੈਣ ਲਈ ਇੱਕ ਰਜਿਸਟਰਡ ਜਿਹੜਾ ਡਾਕੂਮੈਂਟ ਹੁੰਦਾ ਹੈ, ਦਸਤਾਵੇਜ਼ ਹੁੰਦਾ ਹੈ, ਉਹ ਜ਼ਰੂਰ ਹੋਣਾ ਚਾਹੀਦਾ ਹੈ। ਗੋਦ ਜਿਹੜੀ adoption ਹੈ ਉਹ ਰਜਿਸਟਰਡ ਹੋਣੀ ਚਾਹੀਦੀ ਹੈ। ਅਦਾਲਤ ਹੋਵੇ ਜਾਂ ਕੋਈ ਵੀ ਜਿਹੜੀ ਅਥਾਰਟੀ ਹੈ, ਕੋਈ ਸਮਰੱਥ ਅਧਿਕਾਰੀ ਹੈ, ਉਸ ਦੀ ਪ੍ਰਵਾਨਗੀ ਦੇ ਵਿੱਚ ਹੋਣੀ ਚਾਹੀਦੀ ਹੈਗੀ।
ਮਾਪਿਆਂ ਅਤੇ ਬੱਚੇ ਦੇ ਵਿਚਕਾਰ ਗੋਦ ਲੈਣ ਦਾ ਜਿਹੜਾ ਸਬੂਤ ਹੈ, ਉਹ ਜ਼ਰੂਰ ਹੀ ਹੋਣਾ ਚਾਹੀਦਾ ਹੈ। ਕਹਿਣ ਤੋਂ ਭਾਵ ਕਿ ਪੂਰੀ ਤਰ੍ਹਾਂ ਜਿਹੜੀ ਇਹ adoption ਹੈ, ਗੋਦ ਲੈਣਾ, ਦੇਣਾ, ਇਹ ਕਾਨੂੰਨ ਮੁਤਾਬਕ ਹੋਣਾ ਚਾਹੀਦਾ, ਪੂਰੀ ਪ੍ਰਕਿਰਿਆ ਕਾਨੂੰਨੀ ਹੋਣੀ ਚਾਹੀਦੀ ਹੈ। ਜੇਕਰ ਗੋਦ ਲੈਣ ਦੇ ਕਾਗਜ਼ ਪੂਰੇ ਨਹੀਂ, ਤਾਂ ਭਵਿੱਖ ਦੇ ਵਿੱਚ ਜਾਇਦਾਦ ਦੇ ਵਿਵਾਦ ਦੇ ਵਿੱਚ, property ਦੇ ਝਗੜੇ ਦੇ ਵਿੱਚ ਗੋਦ ਲਏ ਬੱਚੇ ਦੇ ਅਧਿਕਾਰਾਂ ਨੂੰ ਸਾਬਤ ਕਰਨਾ ਮੁਸ਼ਕਲ ਹੋ ਜਾਂਦਾ ਹੈ। ਇੱਕ ਹੋਰ ਮਹੱਤਵਪੂਰਨ ਸਵਾਲ, ਕੀ ਇੱਕ ਗੋਦ ਲਿਆ ਬੱਚਾ ਆਪਣੇ ਜੈਵਿਕ ਮਾਪਿਆਂ ਦੀ ਜਾਇਦਾਦ ਤੇ ਵੀ ਦਾਅਵਾ ਕਰ ਸਕਦਾ ਹੈ, ਜਿਨ੍ਹਾਂ ਦਾ ਉਹ ਪਹਿਲਾਂ ਬੱਚਾ ਸੀਗਾ, ਜਿਨ੍ਹਾਂ ਨੇ ਗੋਦ ਦਿੱਤਾ ਹੈਗਾ ਉਹਨਾਂ ਦੇ? ਜਵਾਬ ਇਸ ਦਾ ਹੈਗਾ ਨਹੀਂ। ਗੋਦ ਲੈਣ ਤੋਂ ਬਾਅਦ ਬੱਚਾ ਕਾਨੂੰਨੀ ਤੌਰ ਤੇ ਆਪਣੇ ਜੈਵਿਕ ਮਾਪਿਆਂ ਤੋਂ ਵੱਖ ਹੋ ਜਾਂਦਾ ਹੈ। ਜਿਵੇਂ ਇੱਕ ਰੁੱਖ ਨੂੰ ਪੱਟ ਕੇ ਅਸੀਂ ਦੂਜੀ ਜਗ੍ਹਾ ਤੇ ਲਗਾ ਦਿੰਦੇ ਹਾਂ, ਉਸੇ ਤਰ੍ਹਾਂ ਉਸ ਜਿਹੜਾ ਅਡੋਪਟ ਕੀਤਾ ਹੋਇਆ ਬੱਚਾ ਹੁੰਦਾ ਹੈ ਜਾਂ ਜਿਸ ਨੂੰ adoption ਦੇ ਵਿੱਚ ਦਿੱਤਾ ਜਾਂਦਾ ਹੈ, ਗਿਵਿੰਗ ਟੇਕਿੰਗ ਵਗੈਰਾ ਜੋ ਵੀ ਹੁੰਦਾ ਹੈ, ਉਹ ਫਿਰ ਉਹਨਾਂ ਮਾਪਿਆਂ ਦਾ ਪੁੱਤਰ ਬਣ ਜਾਂਦਾ ਹੈ ਜਿਹੜੇ ਗੋਦ ਲੈਂਦੇ ਨੇ। ਉਸੇ ਰੁੱਖ ਦੇ ਵਾਂਗੂ, ਜਿਵੇਂ ਅਸੀਂ ਇੱਥੋਂ ਇੱਕ ਰੁੱਖ ਨੂੰ ਪੱਟ ਕੇ ਇੱਥੇ ਲਗਾ ਦਈਏ, ਠੀਕ ਹੈ ਜੀ, ਉਸੇ ਤਰ੍ਹਾਂ ਉਸ ਨੂੰ ਸਾਰੇ ਅਧਿਕਾਰ ਮਿਲ ਜਾਂਦੇ ਨੇ ਉਸੇ ਪਰਿਵਾਰ ਦੇ ਵਿੱਚ ਜਾ ਕੇ, ਜਿਵੇਂ ਦੂਜੇ ਬੱਚਿਆਂ ਦੇ ਹੁੰਦੇ ਨੇ। ਪਰ ਇੱਕ ਇੱਥੇ ਐਕਸੈਪਸ਼ਨ ਜ਼ਰੂਰ ਹੈ ਕਿ ਉਹ ਬੱਚਾ ਜਿਹੜੀ ਫੈਮਿਲੀ ਤੋਂ ਆਇਆ ਉਸ ਦੇ ਵਿੱਚ ਮੈਰਿਜ ਨਹੀਂ ਕਰਵਾ ਸਕਦਾ ਭੈਣ ਭਰਾਵਾਂ ਦੇ ਨਾਲ, ਠੀਕ ਹੈ ਜੀ। ਬਾਕੀ ਸੇਮ ਅਧਿਕਾਰ ਨੇ ਜਿਹੜੇ ਡਿਟੋ ਉਹਨੂੰ ਮਿਲ ਜਾਂਦੇ ਨੇ। ਪੂਰੀ ਤਰ੍ਹਾਂ ਇਸ ਪਰਿਵਾਰ ਤੋਂ ਉਹ ਅਲੱਗ ਹੋ ਜਾਂਦਾ ਹੈ ਅਧਿਕਾਰਾਂ ਦੇ ਮਸਲੇ ਦੇ ਵਿੱਚ। ਗੋਦ ਲੈਣ ਤੋਂ ਬਾਅਦ ਜੈਵਿਕ ਮਾਪਿਆਂ ਦਾ ਜਾਇਦਾਦ ਤੇ ਕੋਈ ਹੱਕ ਨਹੀਂ ਹੁੰਦਾ। ਉਸ ਨੂੰ ਸਿਰਫ ਗੋਦ ਲੈਣ ਵਾਲੇ ਮਾਪਿਆਂ ਦਾ ਬੱਚਾ ਹੀ ਮੰਨਿਆ ਜਾਂਦਾ ਹੈਗਾ। ਜੇਕਰ ਕੋਈ ਪਿਤਾ ਆਪਣੀ ਜਾਇਦਾਦ ਗੋਦ ਲਏ ਬੱਚੇ ਤੋਂ ਇਲਾਵਾ ਕਿਸੇ ਹੋਰ ਨੂੰ ਦੇਣਾ ਚਾਹੁੰਦਾ ਹੈ, ਤਾਂ ਉਹ ਅਜਿਹਾ ਕਰ ਸਕਦਾ ਹੈ। ਪਰ ਜਿਹੜੀ ਸੈਲਫ ਐਕਵਾਇਰਡ property ਹੈ, ਜਿਹੜੀ ਉਸ ਪਿਤਾ ਦੀ ਮਾਪਿਆਂ ਦੀ ਆਪ ਕਮਾਈ ਹੋਈ ਜ਼ਮੀਨ ਜਾਇਦਾਦ property ਹੈ, ਉਹਨਾਂ ਨੇ ਖੁਦ ਮਿਹਨਤ ਕਰਕੇ ਬਣਾਈ ਹੈਗੀ, ਉਹਨਾਂ ਦਾ ਇਸ ਤੇ ਪੂਰਾ ਅਧਿਕਾਰ ਹੈ ਮਾਪਿਆਂ ਦਾ। ਉਹ ਚਾਹੇ ਵੇਚਣ, ਚਾਹੇ ਰੱਖਣ, ਭਾਵੇਂ ਕਿਸੇ ਨੂੰ ਵੀ ਦੇਣ, ਭਾਵੇਂ ਕਿਸੇ ਨੂੰ ਦਾਨ ਕਰਨ, ਗਿਫਟ ਦੇਣ, ਉਹ ਇਸ ਨੂੰ ਵਸੀਅਤ ਰਾਹੀਂ ਵੀ ਕਿਸੇ ਨੂੰ ਦੇ ਸਕਦੇ ਨੇ, ਠੀਕ ਹੈ ਜੀ। ਪਰ ਜੇਕਰ ਕੋਈ ਵਸੀਅਤ ਨਹੀਂ ਕੀਤੀ ਜਾਂਦੀ, ਤਾਂ ਗੋਦ ਲਏ ਗਏ ਬੱਚੇ ਨੂੰ ਵੀ ਜੈਵਿਕ ਬੱਚਿਆਂ ਦੇ ਬਰਾਬਰ ਹਿੱਸਾ ਮਿਲਦਾ ਹੈਗਾ। ਕੋਈ ਵੀ ਪਿਤਾ ਜਾਂ ਪਰਿਵਾਰ ਗੋਦ ਲਏ ਪੁੱਤਰ ਨੂੰ ਜੱਦੀ ਜਾਇਦਾਦ ਤੋਂ ਵਾਂਝਾ ਨਹੀਂ ਕਰ ਸਕਦਾ, ਜਾਇਦਾਦ ਦੇ ਵਿੱਚੋਂ ਨਹੀਂ ਕੱਢ ਸਕਦਾ। ਜਿਹੜੀ ਸੈਲਫ ਐਕਵਾਇਰਡ property ਹੁੰਦੀ ਹੈ, ਜਾਇਦਾਦ ਹੁੰਦੀ ਹੈ, ਉਸ ਦੇ ਮਾਮਲੇ ਦੇ ਵਿੱਚ ਮਾਪੇ ਜੇਕਰ ਚਾਹੁਣ ਤਾਂ ਵਸੀਅਤ ਬਣਾ ਕੇ ਕਿਸੇ ਨੂੰ ਵੀ ਬੇਦਖਲ ਕਰ ਸਕਦੇ ਨੇਗੇ। ਪਰ ਜੇਕਰ ਵਸੀਅਤ ਨਹੀਂ ਬਣਾਈ ਜਾਂਦੀ, ਤਾਂ ਕਾਨੂੰਨ ਦੇ ਮੁਤਾਬਕ ਸਾਰੇ ਬੱਚਿਆਂ ਦਾ ਬਰਾਬਰ ਦਾ ਹਿੱਸਾ ਹੁੰਦਾ ਹੈਗਾ। ਤੇ ਦੋਸਤੋ, ਜੇਕਰ ਗੋਦ ਲੈਣ ਬਾਰੇ ਕੋਈ ਵਿਵਾਦ ਹੋ ਜਾਵੇ ਤਾਂ ਫਿਰ ਕੀ ਹੋਊਗਾ?
ਜੇਕਰ ਪਰਿਵਾਰ ਦਾ ਕੋਈ ਮੈਂਬਰ ਗੋਦ ਲੈਣ ਤੇ ਸਵਾਲ ਉਠਾਉਂਦਾ ਹੈ, ਤਾਂ ਗੋਦ ਲੈਣ ਦੇ ਜਿਹੜੇ ਸਾਰੇ ਦਸਤਾਵੇਜ਼ ਹੁੰਦੇ ਨੇ, ਉਹ ਲੈ ਕੇ ਸਿਵਲ ਕੋਰਟ ਨੂੰ ਅਪਰੋਚ ਕੀਤਾ ਜਾ ਸਕਦਾ ਹੈ। ਦੋਸਤੋ, ਹੁਣ ਇਹ ਬਿਲਕੁਲ ਕਲੀਅਰ ਹੈ, ਸਪਸ਼ਟ ਹੈ ਕਿ ਇੱਕ ਗੋਦ ਲਿਆ ਪੁੱਤਰ, ਭਾਵੇਂ ਧੀ ਹੋਵੇ ਭਾਵੇਂ ਪੁੱਤਰ ਹੋਵੇ, ਉਹ ਪਿਤਾ ਦੀ ਜੱਦੀ ਜਾਇਦਾਦ ਤੇ ਓਨਾ ਹੀ ਹੱਕਦਾਰ ਹੈ ਜਿੰਨਾ ਕਿ ਇੱਕ ਜੈਵਿਕ ਪੁੱਤਰ ਜਾਂ ਧੀ ਹੁੰਦੀ ਹੈ, ਜਿਹੜੇ ਅਸਲੀ ਧੀ ਪੁੱਤ ਹੁੰਦੇ ਨੇਗੇ। ਇਸੇ ਲਈ ਜੇਕਰ ਕੋਈ ਪਰਿਵਾਰ ਗੋਦ ਲਏ ਬੱਚੇ ਨੂੰ ਉਸ ਦੇ ਅਧਿਕਾਰਾਂ ਤੋਂ ਵਾਂਝਾ ਕਰਨਾ ਚਾਹੁੰਦਾ ਹੈ, ਤਾਂ ਇਹ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੋਊਗਾ। ਜੇਕਰ ਤੁਸੀਂ ਵੀ ਗੋਦ ਲੈਣ ਜਾਂ ਦੇਣ ਦੇ ਨਾਲ ਸੰਬੰਧਿਤ ਕਿਸੇ ਵਿਵਾਦ ਦੇ ਵਿੱਚ ਫਸੇ ਹੋਏ ਹੋ, ਤਾਂ ਆਪਣੇ ਸਹੀ ਦਸਤਾਵੇਜ਼ ਲੈ ਕੇ ਕਾਨੂੰਨੀ ਸਲਾਹ ਜ਼ਰੂਰ ਲਿਓ। ਤੇ ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਗੋਦ ਲੈਣ ਦੇ ਬਾਰੇ 'ਚ ਤੇ property ਦੇ ਜਿਹੜੇ ਅਧਿਕਾਰ ਨੇ ਉਸ ਬੱਚੇ ਦੇ, ਉਸ ਦੇ ਬਾਰੇ 'ਚ। ਮੈਨੂੰ ਉਮੀਦ ਹੈ ਕਿ ਇਹ ਸਾਰੀ ਜਾਣਕਾਰੀ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਏਗੀ। ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮਿਹਰਬਾਨੀ ਜੀ।